ਮਹਾਨ ਗਿਆਨੀ ਨੂੰ ਭ੍ਰਸ਼ਟ ਕੀਤਾ। ਕਿਹੜਾ ਗਿਆਨੀ? ਬ੍ਰਹਮਾ। ਸਾਰੇ ਗਿਆਨੀਆਂ, ਅੱਜ ਤੱਕ ਜਿੰਨੇ ਗਿਆਨੀ ਹੋਏ ਨੇ, ਕਥਾਵਾਚਕ ਹੋਏ ਨੇ, ਇੰਜ ਕਹਿ ਲਈਏ ਸਰਮੌਰ ਹੈ ਬ੍ਰਹਮਾ, ਕਥਾ ਕਰਦਾ ਸੀ। ਵੇਦ ਸਿਰਫ ਉਚਾਰਨ ਹੀ ਨਹੀਂ ਕੀਤੇ, ਕਥਾ ਕਰਦਾ ਸੀ। ਸਰੋਤਿਆਂ ਦੇ ਵਿਸ਼ਨੂੰ ਵੀ ਬੈਠਦਾ ਸੀ, ਸ਼ੰਕਰ ਵੀ ਬੈਠਦਾ ਸੀ। ਇੱਕ ਦੇਵਤੇ ਦੀ ਕਥਾ ਚੂੰਕਿ ਬਹੁਤ ਉੱਚੀ ਹੈ, ਤਾਂ ਉੱਚੀ ਸਮਝ ਵਾਲੇ ਬੈਠਦੇ ਸਨ। ਆਮ ਬੰਦਿਆਂ ਦੇ ਤੇ ਪੱਲੇ ਕੁਝ ਪੈਂਦੀ ਨਹੀਂ ਸੀ। ਸਿਆਣਾ ਬਹੁ ਸਿਆਣਾ ਬਹੁ, ਇਸ ਵਾਰ ਬਹੁਤ ਭੀੜ ਨਹੀਂ ਆਉਂਦੀ ਸੀ, ਸਿਰਫ ਦੇਵਤੇ ਹੀ ਸੁਣਦੇ ਸਨ। ਲੰਬੀਆਂ ਚੌੜੀਆਂ ਕਹਾਣੀਆਂ ਨੇ। ਕਹਿੰਦੇ ਦੈਂਤ ਵੀ ਆਏ ਸਨ ਇੱਕ ਦਿਨ ਸੁਣਨ, ਉਹ ਇੱਕੋ ਦਿਨ ਆਏ, ਮੁੜ ਕੇ ਨਹੀਂ ਆਏ, ਮੁੜ ਕੇ ਨਹੀਂ ਆਏ। ਕਾਰਨ ਜਿਨ ਕੇ ਚਿੱਤ ਕਠੋਰ ਹੈ ਸੇ ਬਹਿਨ ਨ ਸਤਿਗੁਰ ਪਾਸ। ਕੋਈ ਵਲ ਛਲ ਕਰ ਝੱਟ ਲੰਘਦੇ, ਫਿਰ ਜਾਏ ਬਹੇ ਕੁੜਿਆ ਰਾਹ ਪਾਸ। ਉਹਨਾਂ ਦਾ ਜੀ ਉੱਥੇ ਨਹੀਂ ਲੱਗਿਆ, ਪਤਾ ਨਹੀਂ ਕਿੱਥੋਂ ਦੀ ਗੱਲ ਕਰੀ ਜਾਂਦਾ, ਐਵੇਂ ਸਿਰ ਖਪਾਈ ਜਾ ਰਿਹਾ। ਨਿਊਯਾਰਕ ਦੇ ਇੱਕ ਸੱਜਣ ਮੈਨੂੰ ਕਹਿਣ ਲੱਗਾ, ਗਿਆਨੀ ਜੀ ਥੋੜਾ ਹਾਸ ਰਸ ਵੀ ਸੁਣਾਇਆ ਕਰੋ, ਨਿਰੀ ਗੁਰਬਾਣੀ ਦੀ ਵਿਚਾਰ ਸੁਣਦਿਆਂ ਸੁਣਦਿਆਂ ਸਿਰ ਥੱਕ ਜਾਂਦਾ, ਕੁਝ ਹਾਸ ਰਸ ਵੀ ਸੁਣਾਇਆ ਕਰੋ। ਮੈਂ ਤੇ ਫਿਰ ਮੈਨੂੰ ਮਸਕਰਾ ਸਮਝਿਆ, ਜੋਕਰ ਸਮਝਿਆ, ਤੇ ਜੇ ਮਜ਼ਾਕ ਹੀ ਸੁਣਨੀ ਹੈ ਤੇ ਥੀਏਟਰ ਦੇ ਚ ਜਾਓ, ਗੁਰਦੁਆਰੇ ਕਾਹਨੂੰ ਆਇਆ? ਇੱਥੇ ਤੇ ਗੁਰੂ ਦੀ ਗੱਲ ਹੈ, ਪ੍ਰਭੂ ਦੀ ਗੱਲ ਹੈ। ਸਾਰਿਆਂ ਦੇ ਸਾਹਮਣੇ ਮੈਨੂੰ ਕਿਹਾ ਵੀ ਕੋਈ ਹਾਸ ਰਸ ਵੀ ਸੁਣਾਇਆ ਕਰੋ, ਕੋਈ ਮਜ਼ਾਕ ਵੀ ਸੁਣਾਇਆ ਕਰੋ, ਇਹ ਕੀ ਹੈ ਕੋਈ ਗੱਲ ਗੁਰਬਾਣੀ ਦੇ ਅਰਥ ਕਰੀ ਜਾਂਦੇ ਹੋ, ਵਿਆਖਿਆ ਕਰੀ ਜਾਂਦੇ ਹੋ। ਉਦੋਂ ਫਿਰ ਮੈਨੂੰ ਖਿਆਲ ਆਇਆ, ਉਹ ਜਿਹੜੇ ਦੇਵਤੇ ਕਹੇ ਜਾਂਦੇ ਨੇ, ਦੈਂਤ ਕਹੇ ਜਾਂਦੇ ਨੇ, ਮੈਂ ਕਹੇ ਦੈਂਤ ਸ਼੍ਰੇਣੀ ਚ ਹੋਇਆ, ਔਰ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ। ਇੱਕੋ ਦਿਨ ਆਏ ਸਨ ਦੈਂਤ ਬ੍ਰਹਮੇ ਦੀ ਕਥਾ ਸੁਣਨ, ਮੁੜ ਕੇ ਨਹੀਂ ਆਏ, ਦੇਵਤੇ ਹੀ ਆਉਂਦੇ ਸੀ। ਸਰੋਤਿਆਂ ਵਿੱਚ ਬ੍ਰਹਮੇ ਦੀ ਬੱਚੀ ਸੁਰਸਤੀ, ਸਾਰਦਾ ਸਰਸਵਤੀ, ਮਹਾਨ ਵਿਦਵਾਨ ਔਰ ਵਿਦਿਆ ਦੀ ਦਾਤੀ ਮੰਨੀ ਜਾਂਦੀ ਹੈ, ਉਹ ਵੀ ਬੈਠਦੀ ਸੀ, ਸੁਣਦੀ ਸੀ, ਆਪਣੇ ਪਿਤਾ ਨੂੰ ਸੁਣਦੀ ਸੀ। ਇੱਕ ਦਿਨ ਸੋਲਾਂ ਸਿੰਗਾਰ ਦੀ ਕਥਾ ਕਰ ਰਿਹਾ ਸੀ ਬ੍ਰਹਮਾ। ਦ੍ਰਿਸ਼ਟੀ ਟਿਕੀ ਸੁਰਸਤੀ ਤੇ, ਤੇ ਟਿਕੀ ਰਹਿ ਗਈ, ਦ੍ਰਿਸ਼ਟੀ ਹਟੀ ਨਹੀਂ, ਲੋਚਨ ਲੋਚਾ ਤੇ ਹਟੀ ਨਹੀਂ, ਲੋਚਾ ਹਟੀ ਨਹੀਂ, ਵੇਖਣ ਦੀ ਲੋਚਾ ਹਟੀ ਨਹੀਂ।
ਹੁਣ ਸੁਰਸਤੀ ਜਿਹੜੀ ਇਤਨੀ ਗਿਆਨਵਾਨ ਸੀ, ਉਹਨੇ ਦੇਖਿਆ ਜਿਹੜੀ ਲੋਚਾ ਹੈ ਭ੍ਰਸ਼ਟ ਹੋ ਗਈ ਹੈ ਤੇ ਜਿਹੜੀ ਦ੍ਰਿਸ਼ਟੀ ਹੈ ਮੈਲੀ ਹੈ। ਭਾਵੇਂ ਮੇਰਾ ਪਿਤਾ ਹੈ, ਦ੍ਰਿਸ਼ਟੀ ਮੈਲੀ ਹੈ। ਅੱਖਾਂ ਦੱਸ ਦਿੰਦੀਆਂ ਨੇ, ਅੰਦਰ ਕ੍ਰੋਧ ਹੋਵੇ ਅੱਖਾਂ ਹੀ ਤੇ ਦੱਸਦੀਆਂ ਨੇ, ਕੌਣ ਦੱਸਦਾ ਹੈ? ਅੰਦਰ ਲੋਭ ਹੋਵੇ ਅੱਖਾਂ ਹੀ ਦੱਸਦੀਆਂ ਨੇ, ਅਗਰ ਕਿਸੇ ਨੂੰ ਪੜ੍ਹਨ ਦੀ ਜਾਚ ਆਵੇ। ਸੁਰਸਤੀ ਚੂੰਕਿ ਸੂਝਵਾਨ ਸੀ, ਉਹਨੇ ਦੇਖ ਲਿਆ, ਉਹ ਸਾਹਮਣੇ ਤੋਂ ਉੱਠ ਕੇ ਨਾ ਸੱਜੇ ਪਾਸੇ ਆਣ ਬੈਠੇ। ਹੁਣ ਕਹਿੰਦੇ ਤੇ ਇਧਰ ਮੂੰਹ ਬਣਾ ਲਿਆ, ਨਹੀਂ ਹੋ ਸਕਦਾ ਮੂੰਹ ਇਧਰ ਫੇਰ ਲਿਆ ਹੋਵੇ, ਇੰਜ ਕੀਤਾ ਹੋਣਾ। ਔਰ ਕਹਿੰਦੇ ਨੇ ਕਥਾ ਵਿਚਕਾਰ ਬੈਠ ਕੇ ਕਰਦਾ ਸੀ, ਚਾਰੋਂ ਪਾਸੇ ਦੇਵਤੇ ਬੈਠਦੇ ਸਨ। ਜਿਹੜੇ ਬਹੁਤ ਵੱਡੇ ਵੱਡੇ ਦੇਵਤੇ ਸਨ ਉਹ ਅੱਗੇ ਬੈਠਦੇ ਸਨ, ਸਾਹਮਣੇ ਬੈਠਦੇ ਸਨ। ਫਿਰ ਉਹਨਾਂ ਦੇ ਚੇਲੇ, ਉਹਨਾਂ ਦੇ ਸ਼ਿਸ਼ ਉਹ ਪਿੱਛੇ ਬੈਠਦੇ ਸਨ ਔਰ ਚਾਰੋਂ ਪਾਸੇ ਬੈਠਦੇ ਸਨ। ਤੋ ਬ੍ਰਹਮੇ ਨੇ ਹੋ ਸਕਦਾ ਮੂੰਹ ਇਧਰ ਮੋੜਿਆ ਹੋਵੇ, ਇਧਰ ਮੂੰਹ ਬਣ ਗਿਆ ਹੋਵੇ, ਇਹ ਪ੍ਰਕਿਰਤੀ ਥੋੜੀ ਉਲਟ ਗੱਲ ਹੋ ਗਈ ਹੋਵੇ ਤੇ ਕਹਿ ਨਹੀਂ ਸਕਦੇ, ਦਾਅਵੇ ਨਾਲ ਤੇ ਮੈਂ ਹੁਣ ਨਹੀਂ ਆਖ ਸਕਦਾ। ਮੂੰਹ ਫੇਰ ਲਿਆ ਤੇ ਸੁਰਸਤੀ ਨੇ ਦੇਖਿਆ ਤੇ ਦ੍ਰਿਸ਼ਟੀ ਮੇਰੇ ਤੇ, ਉਹ ਸੱਜੇ ਤੋਂ ਉੱਠ ਕੇ ਨਾ ਇਧਰ ਖੱਬੇ ਪਾਸੇ ਆਣ ਬੈਠੇ। ਉਹ ਸੰਗਤਾਂ ਤੇ ਚਾਰੋਂ ਪਾਸੇ ਬੈਠੀਆਂ ਸਨ, ਬ੍ਰਹਮੇ ਨੇ ਖੱਬੇ ਪਾਸੇ ਮੂੰਹ ਮੋੜ ਲਿਆ। ਦ੍ਰਿਸ਼ਟੀ ਫਿਰ ਸੁਰਸਤੀ ਤੇ। ਕਹਿੰਦੇ ਨੇ ਇਹ ਕੌਤਕ ਸ਼ਿਵ ਜੀ ਨੇ ਦੇਖਿਆ, ਉਹਨਾਂ ਨੂੰ ਕ੍ਰੋਧ ਚੜ ਗਿਆ। ਬਈ ਇੰਨਾ ਗਿਆਨੀ, ਇਤਨਾ ਸੂਝਵਾਨ, ਇਤਨਾ ਮਹਾਨ ਪੰਡਿਤ, ਇਹ ਕਰ ਕੀ ਰਿਹਾ? ਜੈਸੇ ਸੁਰਸਤੀ ਪਿੱਛੇ ਬੈਠੀ ਨਾ, ਉਹ ਪਿੱਛੇ ਆਪਣੇ ਆਪ ਨੂੰ ਮੋੜ ਬੈਠਾ। ਕਹਿੰਦੇ ਨੇ ਤ੍ਰਿਸ਼ੂਲ ਨਾਲ ਬ੍ਰਹਮੇ ਦਾ ਸਿਰ ਹੀ ਵੱਢ ਦਿੱਤਾ। ਲੰਬੀ ਚੌੜੀ ਕਥਾ ਹੈ, ਫਿਰ ਕਿਵੇਂ ਜੁੜਿਆ? ਬ੍ਰਹਮ ਹੱਤਿਆ ਲੱਗੀ ਸ਼ਿਵ ਜੀ ਨੂੰ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਚਾਰੇ ਚਤਰਮੁਖੀ ਹੋਏ ਖਰਾ ਸਿਆਣਾ। ਭਾਈ ਸਾਹਿਬ ਭਾਈ ਗੁਰਦਾਸ ਜੀ, ਚਾਰੇ ਵੇਦ ਵਖਾਣਦਾ, ਚਤਰਮੁਖੀ ਹੋਏ ਖਰਾ ਸਿਆਣਾ, ਲੋਕਾਂ ਨੂੰ ਸਮਝਾਏਦਾ ਵੇਖ ਸੁਰਸਤੀ ਰੂਪ ਲੁਭਾਣਾ।
ਉਮਰ ਕਰਕੇ ਬਿਰਧ ਹੋ ਚੁੱਕਿਆ ਸੀ, ਬੁੱਢਾ ਹੋ ਚੁੱਕਿਆ ਸੀ। ਲੇਕਿਨ ਮੈਂ ਉਸ ਦਿਨ ਅਰਜ਼ ਕੀਤੀ ਸੀ, ਲੋਭ ਬੁੱਢਾ ਨਹੀਂ ਆਉਂਦਾ, ਹੰਕਾਰ ਬੁੱਢਾ ਨਹੀਂ ਆਉਂਦਾ, ਕਾਮ ਬੁੱਢਾ ਨਹੀਂ ਆਉਂਦਾ, ਸਰੀਰ ਬੁੱਢਾ ਹੋ ਜਾਂਦਾ, ਸਰੀਰ ਬਿਰਧ ਹੋ ਜਾਂਦਾ। ਸਾਰੇ ਕਾਨਪੁਰ ਦੇ ਵਾਸੀ ਜਾਣਦੇ ਨੇ, ਬਹੁਤ ਇੱਕ ਲੰਬੇ ਦਾੜੇ ਵਾਲਾ ਬਜ਼ੁਰਗ ਬਾਬਾ, ਉਹ ਮੇਰੇ ਮਿੱਤਰਾਂ 'ਚ ਸੀ। ਹਾਲਾਂਕਿ ਉਮਰ ਕਰਕੇ ਤੋਂ ਦਾਦਿਆਂ ਵਰਗਾ ਸੀ। ਮੈਂ ਪੁਰਾਣੀ ਗੱਲ ਦੱਸਦਾ, ਗੁਜ਼ਰ ਚੁੱਕੇ ਤੀਹ ਚਾਲੀ ਸਾਲ ਪੁਰਾਣੀ। ਫਿਰ ਉਹਨੇ ਅਠਾਸੀ ਸਾਲ ਦੀ ਉਮਰ ਦੇ ਵਿੱਚ ਵਿਆਹ ਕਰਾਇਆ, ਖਰੀਦੀ ਇੱਕ ਗਰੀਬ ਘਰਾਣੇ ਦੀ ਬੱਚੀ। ਸ਼ੁਗਲ ਜੀ ਮੈਨੂੰ ਕਹਿਣ ਲੱਗੇ, ਇਹਨੂੰ ਸਮਝਾ, ਹੁਣ ਤੇ ਇਹਨੂੰ ਨਾਲ ਰੱਖਣਾ ਤੇ ਇਹਦੇ ਨਾਲ ਚੱਲਣਾ ਲੋਕੀ ਉਂਗਲਾਂ ਉਠਾਉਂਦੇ ਨੇ। ਮੈਂ ਕਿਹਾ ਬ੍ਰਹਮੇ ਦੀ ਕਥਾ ਨਹੀਂ ਪੜ੍ਹੀ, ਮੈਂ ਸ਼ੁਗਲ ਜੀ ਨੂੰ ਸਮਝਾਇਆ। ਤੇ ਜੇ ਬ੍ਰਹਮਾ ਭ੍ਰਸ਼ਟ ਹੋ ਸਕਦਾ ਹੈ ਤੇ ਉਹਦੇ ਚੇਲਿਆਂ ਵਰਗਾ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, ਇਹਦੇ ਕੁਝ ਵੀ ਨਹੀਂ ਹੈ। ਬ੍ਰਹਮਾ ਭ੍ਰਸ਼ਟ ਹੋ ਗਿਆ। ਚਾਰੇ ਵੇਦ ਵਖਾਣ ਦਾ ਪਚੱਤਰ ਸਾਲ ਦੀ ਉਮਰ ਵਿੱਚ ਗੋਰਖ ਦਾ ਗੁਰੂ ਮਛੰਦਰਨਾਥ ਭ੍ਰਸ਼ਟ ਹੋਇਆ। ਸਾਰੀ ਜ਼ਿੰਦਗੀ ਤਿਆਗ ਦੇ ਵਿੱਚ ਬਤੀਤ ਕੀਤੀ, ਪਚੱਤਰ ਸਾਲ ਦੀ ਉਮਰ ਦੇ ਵਿੱਚ ਵਿਆਹ ਕਰਾਇਆ, ਉਹ ਵੀ ਇੱਕ ਵੇਸਵਾ ਨਾਲ, ਇੱਕ ਨਰਤਕੀ ਨਾਲ। ਗੋਰਖ ਨੇ ਕਹਿ ਦਿੱਤਾ ਸੀ, ਗੁਰਦੇਵ ਸਾਡਾ ਇਹ ਧਰਮ ਪੰਥ ਜੁਗਾ ਜੁਗਾਂਤਰਾਂ ਤੱਕ ਚੱਲਣਾ ਸੀ, ਤੁਹਾਡੇ ਭ੍ਰਸ਼ਟ ਹੋਣ ਕਰਕੇ ਹੁਣ ਨਹੀਂ ਚੱਲੇਗਾ। ਵਾਕਈ ਨਹੀਂ ਚੱਲਿਆ, ਰਹਿ ਗਿਆ। ਭਾਈ ਸਾਹਿਬ ਭਾਈ ਗੁਰਦਾਸ ਜੀ ਇਹ ਵੀ ਲਿਖਦੇ ਨੇ, ਗੋਰਖ ਜਤੀ ਸਦਾਏ ਦਾ ਤਿਸ ਗੁਰ ਘਰ ਵਾਰੀ। ਕੀ ਹੋਇਆ ਤੂੰ ਜਤੀ ਹੈ, ਆਪਣੇ ਗੁਰੂ ਕੋਲ ਪੁੱਛੋ ਕੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ, ਤੇਰਾ ਗੁਰੂ ਤੇ ਬੁਢੇਪੇ 'ਚ ਭ੍ਰਸ਼ਟ ਹੁੰਦਾ ਹੈ। ਸਾਰੇ ਵੇਦ ਵਖਾਣ ਦਾ ਚਤੁਰਮੁਖੀ ਹੋਏ, ਖਰਾ ਸਿਆਣਾ ਲੋਕਾਂ ਨੂੰ ਸਮਝਾਏਦਾ, ਵੇਖ ਸੁਰਸਤੀ ਰੂਪ ਲੁਭਾਣਾ। ਇੱਥੇ ਇੰਦਰ ਤੇ ਬ੍ਰਹਮੇ ਦਾ ਇਸ ਵਾਸਨਾ ਕਰਕੇ ਭ੍ਰਸ਼ਟ ਹੋਣ ਦਾ ਜ਼ਿਕਰ ਸ਼੍ਰੀ ਰਵਿਦਾਸ ਜੀ ਮਹਾਰਾਜ ਕਰ ਰਹੇ ਨੇ। ਹਮ ਕਈਅਤ ਕਲਯੁਗ ਕੇ ਕਾਮੇ, ਇਸ ਨੂੰ ਆਧਾਰ ਬਣਾ ਕੇ ਭਗਤ ਰਵਿਦਾਸ ਖੁਲਾਸਾ ਜੋ ਹੈ ਕਰੀ ਜਾਂਦੇ ਨੇ। ਹਾਂਜੀ,
ਏਨ ਦੂਤਾਂ ਖਲ ਬਸ ਕਰ ਮਾਰਿਓ।
ਇਹਨਾਂ ਨੇ ਕਾਮ ਦੇ ਦੂਤਾਂ ਨੇ ਮਾਰਿਆ ਐਸਾ ਜਿਵੇਂ ਖਲ ਨੂੰ ਮੂਰਖ ਨੂੰ ਮਾਰੀਦਾ, ਭਾਵ ਮੂਰਖ ਬਣਾ ਦਿੱਤਾ। ਕਾਮ ਨੇ ਇੰਨੇ ਸਿਆਣੇ ਮਨੁੱਖਾਂ ਨੂੰ ਮੂੜ ਬਣਾ ਦਿੱਤਾ।
ਇਤਨਾ ਚਤੁਰਮੁਖੀ ਸਿਆਣੇ ਨੂੰ, ਚਵਾਂ ਦਿਸ਼ਾ ਦੀ ਗੱਲ ਜਾਣਨ ਵਾਲਾ, ਹਰ ਪਾਸੇ ਦੀ ਗੱਲ ਜਾਣਨ ਵਾਲੇ ਨੂੰ ਮੂੜ ਬਣਾ ਦਿੱਤਾ। ਉਹ ਇੰਦਰ ਇਤਨਾ ਸ਼ਕਤੀਸ਼ਾਲੀ, ਇਹਨੂੰ ਮੂੜ ਬਣਾ ਦਿੱਤਾ ਔਰ ਖੂਬ ਮਾਰ ਇਹਨਾਂ ਦੇ ਤੇ ਪਈ ਰੱਬੋਂ। ਹਾਂਜੀ।
ਬੜੋ ਨਿਲਾਜ ਅਜਹੁ ਨਹੀਂ ਹਾਰਿਓ।
ਰਵਿਦਾਸ ਕਹਿੰਦੇ ਨੇ ਮਨ ਬੜਾ ਨਿਰਲੱਜ ਹੈ, ਬੜਾ ਨਿਰਲੱਜ ਹੈ, ਇਤਨੀ ਮਾਰ ਖਾ ਨਹੀਂ ਮੰਨਦਾ, ਨਹੀਂ ਮੰਨਦਾ। ਭਾਵੇਂ ਜਨਮਾਂ ਜਨਮਾਂਤਰਾਂ ਦੇ ਦੁੱਖ ਹੋਵਨ, ਇਹ ਨਿਰਲੱਜ ਹੈ, ਨਹੀਂ ਮੰਨਦਾ, ਇਹ ਹਾਰ ਨਹੀਂ ਮੰਨਦਾ, ਹਾਰ ਨਹੀਂ ਮੰਨਦਾ ਔਰ ਉਸੇ ਵਾਸ਼ਨਾ ਅਧੀਨ ਅਨਰਥ ਕਰੀ ਜਾਂਦਾ, ਕਰੀ ਜਾਂਦਾ। ਹਾਂਜੀ।
ਕਹੈ ਰਵਿਦਾਸ ਕਹਾਂ ਕੈਸੇ ਕੀਜੈ।
ਹੇ ਪ੍ਰਭੂ, ਰਵਿਦਾਸ ਜੀ, ਮੈਂ ਹੁਣ ਕੀ ਕਰਾਂ? ਇੰਨੇ ਵੱਡੇ ਵੱਡੇ ਗਿਆਨੀ, ਇਤਨੇ ਵੱਡੇ ਵੱਡੇ ਸ਼ਕਤੀਸ਼ਾਲੀ, ਜੋ ਗੱਲ ਬ੍ਰਹਮੇ ਨਾਲ ਹੈ ਗੁਸਤਾਖੀ ਮਾਫ, ਇਹੀ ਗੱਲ ਸ਼ਿਵਜੀ ਨਾਲ ਵੀ ਹੈ, ਇਹੀ ਗੱਲ ਵਿਸ਼ਨੂੰ ਨਾਲ ਵੀ ਹੈ, ਹੈਰਾਨਗੀ ਹੈ, ਵਿਸ਼ਵਾਮਿੱਤਰ ਨਾਲ ਵੀ ਹੈ। ਮੰਨੇ ਹੋਏ ਟਾਪ ਦੇ ਮਹਾਤਮਾ ਅਗਰ ਇਤਨੇ ਪੁਰਸ਼ ਭ੍ਰਸ਼ਟ ਹੋਏ ਨੇ ਤਾਂ ਅੰਦਾਜ਼ਾ ਲਾ ਲੈਣਾ ਕਿਤਨੀਆਂ ਇਸਤਰੀਆਂ ਭ੍ਰਸ਼ਟ ਸਨ। ਦਸਮ ਗ੍ਰੰਥ ਦੀ ਇੱਕ ਪੰਕਤੀ ਮੈਂ ਤੁਹਾਡੇ ਸਾਹਮਣੇ ਰੱਖਾਂ। ਅਨਿਤ ਨਿਤ ਕਾਰਨ ਅਨਿਤ ਨਿਤ ਹੋਏਗੇ, ਤਿਆਗ ਧਰਮਣੋ ਕ੍ਰਿਤਰਿਆ ਕੁਨਾਰ ਸਾਧ ਜੋਏਗੇ। ਐਸੇ ਕਰਮ ਜੋ ਅਨੀਤੀ ਨੇ, ਅਨੀਤੀ ਨੇ, ਨੀਤੀ ਨਹੀਂ ਨੇ, ਅਨੀਤੀ ਨੇ, ਨਿਤ ਹੋਣਗੇ। ਕਲਗੀਧਰ ਪਾਤਸ਼ਾਹ ਕਹਿੰਦੇ ਨਿਤ ਹੋਣਗੇ। ਅਨੀਤ ਕਰਮ, ਅਨੀਤੀ, ਨੀਤੀ ਨਹੀਂ, ਅਨੀਤੀ, ਇਹ ਨਿਤ ਹੋਣਗੇ। ਤਿਆਗ ਧਰਮਣੋ ਤ੍ਰਿਆ ਕੁਨਾਰ ਸਾਧ ਜੋਏਗੇ। ਇਸਤਰੀਆਂ ਆਪਣਾ ਇਸਤਰੀ ਹੋਣ ਦਾ ਧਰਮ ਬਥੇਰੀਆਂ ਛੋੜ ਦੇਣਗੇ ਤੇ ਜਿਨ੍ਹਾਂ ਨੂੰ ਅਸੀਂ ਸਾਧੂ ਕਹਿੰਦੇ ਆ ਉਹ ਇਹਨਾਂ ਇਸਤਰੀਆਂ ਦੀ ਤਲਾਸ਼ ਵਿੱਚ ਆਉਣਗੇ। ਧੰਨ ਗੁਰੂ ਗੋਬਿੰਦ ਸਿੰਘ ਦੇ ਬੋਲ ਨਾ ਹੁੰਦੇ ਤੇ ਮੈਂ ਨਹੀਂ ਕਹਿ ਸਕਦਾ ਸੀ, ਨਹੀਂ ਕਹਿ ਸਕਦਾ ਸੀ। ਪਿਛਲੇ ਦਿਨੀ ਮੈਨੂੰ ਬਹੁਤ ਕੁਝ ਪੜ੍ਹਨ ਨੂੰ ਤੇ ਸੁਣਨ ਨੂੰ ਮਿਲਿਆ, ਹੈਰਾਨਗੀ ਹੋਈ ਮੈਨੂੰ। ਅਨੀਤੀ ਨਿਤ ਹੋਵੇਗੀ, ਰੋਜ਼ ਹੋਵੇਗੀ। ਤਿਆਗ ਧਰਮਣੋ ਤ੍ਰਿਆ, ਇਸਤਰੀਆਂ ਇਸਤਰੀ ਹੋਣ ਦਾ ਧਰਮ ਤਿਆਗ ਦੇਣਗੇ, ਤਿਆਗ ਦੇਣਗੇ। ਕੁਨਾਰ ਸਾਧ ਜੋਏਗੇ, ਜਿਨ੍ਹਾਂ ਨੂੰ ਸਾਧੂ ਸੰਤ ਕਹਿੰਦੇ ਆ ਉਹ ਇਹਨਾਂ ਇਸਤਰੀਆਂ ਦੀ ਤਲਾਸ਼ ਵਿੱਚ ਆਉਣਗੇ, ਤਲਾਸ਼ ਵਿੱਚ ਆਉਣਗੇ।
ਇਸ ਤੋਂ ਅੱਗੇ ਮੈਂ ਕੁਛ ਨਹੀਂ ਕਹਿੰਦਾ, ਕਾਰਨ ਸਿੰਘ ਸਾਹਿਬ ਉਹਨਾਂ ਨੂੰ ਪਤਾ ਹੈ, ਮੈਂ ਖੁੱਲ੍ਹ ਕੇ ਬੋਲਿਆ ਦਸਮ ਗ੍ਰੰਥ ਤੇ ਮੈਨੂੰ ਖਾਮਖਾ ਘੇਰਿਆ, ਬੜਾ ਕੁਝ ਲਿਖਿਆ ਇਹਨਾਂ ਨੇ ਮੇਰੇ ਖਿਲਾਫ। ਪਤਾ ਹੈ ਸਿੰਘ ਸਾਹਿਬ ਨੂੰ, ਇਹਨਾਂ ਨਾਲ ਮੇਰੀ ਵਿਚਾਰ ਵੀ ਹੋਈ, ਕਿਉਂਕਿ ਇਹ ਹਿਮਾਇਤੀ ਨੇ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਜ਼ੀਮ ਰਚਨਾ ਨੂੰ ਮਹਾਨਤਾ ਦਿੰਦੇ ਨੇ। ਸਿਰਫ ਸੰਕੀਰਣ ਦਿਮਾਗ ਦੇ ਮਨੁੱਖ, ਛੋਟੀ ਅਕਲ ਦੇ ਮਨੁੱਖ ਨਾਲ ਨਹੀਂ ਸੋਚਦੇ। ਕ੍ਰੋਧ ਤੇ ਬੋਲਿਆ ਜਾ ਸਕਦਾ ਹੈ, ਲੋਭ ਤੇ ਬੋਲਿਆ ਜਾ ਸਕਦਾ ਹੈ, ਹੰਕਾਰ ਤੇ ਬੋਲਿਆ ਜਾ ਸਕਦਾ ਹੈ, ਮੋਹ ਤੇ ਬੋਲਿਆ ਜਾ ਸਕਦਾ ਹੈ, ਕਾਮ ਤੇ ਕਿਉਂ ਨਹੀਂ ਬੋਲਿਆ ਜਾ ਸਕਦਾ? ਦੁਨੀਆ ਲੋਭ ਕਰਕੇ ਇਤਨੀ ਭ੍ਰਸ਼ਟ ਨਹੀਂ ਹੋਈ, ਹੰਕਾਰ ਕਰਕੇ ਇਤਨੀ ਭ੍ਰਸ਼ਟ ਨਹੀਂ ਹੋਈ, ਕਾਮ ਕਰਕੇ ਭ੍ਰਸ਼ਟ ਹੋਈ। ਉਹਦੇ ਚੋਂ ਅੱਸੀ ਘਰਾਂ ਦੇ ਉੱਤੇ ਤਲਾਕ ਹੋ ਜਾਂਦਾ, ਅਮਰੀਕਾ ਤਲਾਕ ਹੋ ਜਾਂਦਾ, ਸ਼ਾਦੀਆਂ ਨਹੀਂ ਨਿਭਦੀਆਂ। ਇੱਕ ਇੱਕ ਪੁਰਸ਼ ਛੇ ਛੇ ਵਿਆਹ ਕਰਾਂਦਾ ਹੈ, ਇੱਕ ਇੱਕ ਇਸਤਰੀਆਂ ਸੱਤ ਸੱਤ ਵਿਆਹ ਕਰਾਂਦੀਆਂ ਨੇ। ਹਾਲਾਤ ਤੇ ਇਹ ਹੋ ਗਏ, ਬੱਚੇ ਰੁਲਦੇ ਨੇ, ਪਸ਼ੂਆਂ ਦੀ ਤਰ੍ਹਾਂ ਰੁਲਦੇ ਨੇ, ਔਰ ਉਹਦਾ ਅਸਰ ਸਿੰਘਾਂ ਤੇ ਵੀ ਪੈ ਰਿਹਾ। ਬਹੁਤ ਸਾਰੇ ਸਿੰਘ ਘਰਾਣਿਆਂ 'ਚ ਵੀ ਮੈਂ ਦੇਖ ਕੇ ਦੰਗ ਰਹਿ ਗਿਆ ਤੇ ਉਹਨਾਂ ਦੀ ਬਲਾ ਇਧਰ ਵੀ ਆ ਗਈ ਹੈ, ਉਹ ਬਿਮਾਰੀ ਇਧਰ ਵੀ ਜੋ ਹੈ ਆ ਗਈ ਹੈ। ਨਹੀਂ ਨਿਭਦੇ, ਸੰਜਮ ਨਹੀਂ, ਸ਼ੀਲ ਨਹੀਂ। ਅਗਰ ਧਨ ਵਿੱਚ ਸੀਲ ਤੇ ਸੰਜਮ ਨਹੀਂ ਹੈ ਤਾਂ ਇਹ ਭ੍ਰਸ਼ਟ ਬੇਈਮਾਨ ਠੱਗ ਹੋਵੇਗਾ। ਅਗਰ ਇਹ ਪ੍ਰਭੁਤਾ ਦੇ ਸੰਜਮੀ ਨਹੀਂ ਹੈ ਤਾਂ ਹਿੰਸਕ ਹੋਵੇਗਾ, ਕਸਾਈ ਹੋਵੇਗਾ, ਕਾਤਲ ਹੋਵੇਗਾ। ਅਗਰ ਇਹ ਕਾਮ ਦੇ ਸੰਜਮੀ ਨਹੀਂ ਹੈ ਤਾਂ ਬਲਾਤਕਾਰੀ ਹੋਵੇਗਾ, ਦੁਰਾਚਾਰੀ ਹੋਵੇਗਾ। ਇਸਤਰੀ ਹੈ ਤਾਂ ਫਿਰ ਗਨਕਾ ਹੋਵੇਗੀ, ਔਰ ਕੀ ਹੋਵੇਗੀ? ਤੋ ਰਵਿਦਾਸ ਕਹਿੰਦੇ ਨੇ, ਹੇ ਪ੍ਰਭੂ, ਇਹ ਇੰਨੀਆਂ ਪਰਬਲ ਸ਼ਕਤੀਆਂ ਨੇ, ਦੱਸੋ ਮੈਂ ਕੀ ਕਰਾਂ, ਮੈਂ ਕੀ ਕਰਾਂ, ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਵਾਂ? ਹਾਂਜੀ,
ਬਿਨ ਅਰੁਣਾ ਸ਼ਰਨ ਕਾ ਕੀ ਕੀਜੈ।
ਬਿਨਾਂ ਉਸ ਪਰਮਾਤਮਾ ਤੋਂ ਐਸੇ ਹਾਲਾਤ ਦੇ ਫਿਰ ਕਿਹਦੀ ਸ਼ਰਨ ਲਈਏ? ਉਹੀ ਰਕਸ਼ਕ ਹੋ ਸਕਦਾ ਹੈ, ਉਸਨੇ ਇਮਤਿਹਾਨ ਪਾਇਆ, ਉਹੀ ਪਾਸ ਕਰਾ ਸਕਦਾ ਹੈ, ਉਹੀ ਰਖਵਾਲਾ ਹੋ ਸਕਦਾ ਹੈ। ਇਤਨੀ ਸੇਵਾ ਪ੍ਰਵਾਨ ਕਰਨੀ। ਸਮਾਂ ਹੋ ਗਿਆ। ਜੋ ਕੁਛ ਆਪ ਨੂੰ ਸਰਵਣ ਕਰਾਇਆ, ਜਿਹੜੇ ਚੋਟੀ ਦੇ ਮਹਾਪੁਰਸ਼ ਭ੍ਰਸ਼ਟ ਹੋਏ ਉਹਨਾਂ ਦਾ ਜ਼ਿਕਰ ਸ਼੍ਰੀ ਰਵਿਦਾਸ ਜੀ ਮਹਾਰਾਜ ਨੇ ਕੀਤਾ ਹੈ। ਔਰ ਜਿਹੜੇ ਬੜੇ ਬੜੇ ਰਿਸ਼ੀ ਮੁਨੀ ਭ੍ਰਸ਼ਟ ਹੋਏ, ਦਸਮ ਗ੍ਰੰਥ ਦੇ ਚ ਉਹਨਾਂ ਦਾ ਬੜਾ ਜ਼ਿਕਰ ਹੈ, ਬੜਾ ਜ਼ਿਕਰ ਹੈ। ਕਿਸੇ ਨੂੰ ਲੋਭ ਨੇ ਭ੍ਰਸ਼ਟ ਕੀਤਾ, ਕਿਸੇ ਨੂੰ ਪ੍ਰਭੁਤਾ ਨੇ ਭ੍ਰਸ਼ਟ ਕੀਤਾ, ਕਿਸੇ ਨੂੰ ਕਾਮ ਨੇ ਭ੍ਰਸ਼ਟ ਕੀਤਾ। ਅਗਰ ਕੋਈ ਮਨੁੱਖ ਭ੍ਰਸ਼ਟ ਹੋਇਆ, ਇਹਨਾਂ ਤਿੰਨਾਂ ਦੇ ਚੋਂ ਕਿਸੇ ਇੱਕ ਕਰਕੇ ਹੀ ਹੋਇਆ, ਕਿਸੇ ਇੱਕ ਕਰਕੇ ਹੀ ਹੋਇਆ। ਮਨੁੱਖ ਦੇ ਅੰਦਰ ਕਾਮਨਾ ਹਰ ਵਕਤ ਚੱਲਦੀ ਹੈ। ਮੈਂ ਦੁਹਰਾ ਦਿਆਂ, ਪ੍ਰਭੁਤਾ ਮਿਲ ਗਈ ਹੈ, ਕਾਮਨਾ ਰੁਕਦੀ ਨਹੀਂ, ਅੱਗੇ ਚਲੀ ਜਾਂਦੀ ਹੈ। ਧਨ ਦੀ ਕਾਮਨਾ, ਧਨ ਮਿਲ ਗਿਆ, ਕਾਮਨਾ ਰੁਕਦੀ ਨਹੀਂ, ਅੱਗੇ ਚਲੀ ਜਾਂਦੀ।
ਕਾਮਨਾ ਥੋੜੀ ਜਿਹਾ ਜਿੱਥੇ ਰੁਕਦੀ ਹੈ, ਉਹਨੂੰ ਕਾਮਣੀ ਕਹਿੰਦੇ ਨੇ। ਇਸਤਰੀ ਤੇ ਰੁਕਦੀ ਹੈ ਪੁਰਸ਼ ਦੀ, ਕਿ ਇਸਤਰੀ ਦੀ ਰੁਕਦੀ ਹੈ ਪੁਰਸ਼ ਤੇ ਕਾਮ ਦੇ, ਪੁਰਸ਼ ਦੀ ਰੁਕਦੀ ਹੈ ਇਸਤਰੀ ਤੇ ਕਾਮਣੀ। ਤੋ ਛਲੇ ਕਨਕ ਕਾਮਨੀ। ਸੰਸਕ੍ਰਿਤੀ ਸ਼ਲੋਕ ਗੁਰੂ ਅਰਜਨ ਦੇਵ ਜੀ। ਕਹੋ ਕਹਾ ਆਪਣੇ ਅਦਮਾਈ, ਪੁਰਜਿਓ ਕਨਕ ਕਾਮਨੇ ਕੇ ਰਸ, ਨਹੀਂ ਕੀਰਤ ਪ੍ਰਭ ਗਾਈ। ਨਹੀਂ ਗਾਈ ਪ੍ਰਭੂ, ਹੇ ਪ੍ਰਭੂ ਤੇਰਾ ਜਸ ਨਹੀਂ ਗਾਇਆ, ਇਹਨਾਂ ਨੇ ਹੀ ਛਲ ਰਿਹਾ, ਇੱਥੇ ਹੀ ਰਹਿ ਗਿਆ। ਇਤਨੀਆਂ ਵਿਚਾਰਾਂ ਇਸ ਵਕਤ ਪ੍ਰਵਾਨ ਕਰਨੀਆਂ।